ਉਹ ਧਰਮੇ।
ਹਾਂ ਸ਼ੇਰਿਆ।
ਹੁਣ ਤਾਂ ਆਪਣੇ ਬਾਈ ਡਰਪੋਕ ਦੀ ਪੂਰੀ ਦਹਿਸ਼ਤ ਹੋਈ ਪਈ ਐ।
ਮਹਾ ਪੂਰੀ ਚੜ੍ਹਤ ਹੋਈ ਐ ਪਈ ਆ, ਹੁਣ ਤਾਂ ਚਾਰ ਚੁਫੇਰੇ ਡਰਪੋਕ ਸਿੰਘ ਡਰਪੋਕ ਸਿੰਘ ਹੋਈ ਪਈ ਆ।
ਹਾਂ, ਤਾਂ ਹੁਣ ਤਾਂ ਨਾਂ ਲੈਂਦੇ ਆ ਲੋਕ।
ਹਾਂ।
ਆਉਣ ਵਾਲੀ ਨਾ ਬਾਈ ਜੀ।
ਬਸ ਆਉਂਦੀ ਹੋਊਗੀ।
ਕੁਰਸੀ ਕਰਸੀ ਸਾਫ਼ ਕਰਾਤੀ ਸੀ ਬਾਈ ਜੀ ਦੀ?
ਹਾਂ ਹਾਂ, ਸਾਫ ਆ ਸਾਫ।
ਆਹ ਲਾ ਆ ਗਏ ਬਾਈ ਜੀ। ਡਾਕੂ ਡਰਪੋਕ ਸਿੰਘ ਜਿੰਦਾਬਾਦ! ਡਾਕੂ ਡਰਪੋਕ ਸਿੰਘ ਜਿੰਦਾਬਾਦ! ਡਾਕੂ ਡਰਪੋਕ ਸਿੰਘ
ਜਿੰਦਾਬਾਦ!
ਹਾਂ ਵੀ ਸ਼ੇਰਿਆ।
ਹਾਂਜੀ।
ਲਾਲੇ ਵਾਲੇ ਮਾਲ ਦਾ ਕੀ ਬਣਿਆ?
ਉਹ ਤਾਂ ਜੀ ਮੈਂ ਲੇਹਾਂ ਵਾਲੇ ਟਿੱਬੇ 'ਚ ਦੱਬ ਆਇਆ, ਲਾਲ ਥੈਲੀ 'ਚ ਪਾ ਕੇ।
ਠੀਕ ਹੈ।
ਹਾਂਜੀ।
ਉਹਦੀ ਕਿਸੇ ਨੂੰ ਖਬਰ ਨਹੀਂ ਹੋਣੀ ਚਾਹੀਦੀ।
ਨਹੀਂ ਨਹੀਂ ਜਨਾਬ, ਨਹੀਂ ਆਉਂਦੀ।
ਧਰਮਿਆ।
ਹਾਂਜੀ ਬਾਈ ਜੀ।
ਨਹਿਰ ਵਾਲੇ ਮਾਲ ਦਾ ਕੀ ਬਣਿਆ?
ਉਹ ਆਪਣਾ ਢਾਬਾਂ ਵਾਲੇ ਟਿੱਬਿਆਂ 'ਚ ਦੱਬਤਾ ਬਾਈ ਜੀ, ਕਾਲੀ ਥੈਲੀ 'ਚ ਪਾ ਕੇ।
ਠੀਕ ਹੈ, ਇਹਨੂੰ ਰਗੜ ਦੇ ਇਹਦਾ ਸਮਾਰ ਕੇ। ਹਾਂ ਵੀ ਸ਼ੇਰਿਆ।
ਹਾਂ ਸਰਦਾਰਾ।
ਅੱਜ ਥਾਣੇ 'ਚ ਕੀ ਬਣਿਆ?
ਅੱਜ ਸਰਦਾਰਾ ਥੋੜਾ ਜਿਹਾ ਨਾ ਬਜਟ ਘੱਟ ਸੀ ਆਪਣੇ ਕੋਲ, ਮੇਰਾ ਮੂੰਗੀ ਮਸਰੀ ਦਾ ਇਰਾਦਾ।
ਮੈਂ ਐਡਾ ਵੱਡਾ ਡਾਕੂ ਹੋ ਕੇ ਮੂੰਗੀ ਖਾਊਂਗਾ ਓਏ?
ਸਰਦਾਰ ਜੀ, ਸਮਝਿਆ ਕਰੋ, ਅੱਜ ਨਹੀਂ ਸੀਗੇ ਖਜ਼ਾਨੇ 'ਚ ਪੈਸੇ। ਮੇਰੇ ਕੋਲ ਵੀ 5 ਹੀ ਰੁਪਏ ਨੇ, ਜੇ ਪੰਜ ਕੁ ਹੋਰ ਮਿਲ ਜਾਣ ਤਾਂ ਮੂੰਗੀ ਮਸਰੀ ਲੈ ਆ ਜੀ ਤੇ ਬਣਾ ਕੇ ਖਾ ਲਈਏ।
ਪੰਜ ਕੁ ਤਾਂ ਮੇਰੇ ਕੋਲ ਵੀ ਹੋਣ।
ਆ ਦੇਖੋ ਤੁਹਾਡੇ ਕੋਲੇ ਆ ਨਿਕਲਿਆ ਪੰਜਾਂ ਦਾ ਢਾਲਾ। ਡੀਸੀ। ਹਾਂਜੀ। ਜਾ, ਜਾ ਕੇ ਸੇਠ ਤੋਂ ਲੈ ਕੇ ਆ ਮੂੰਗੀ ਮਸਰੀ। ਜੇ ਉਹਨੇ ਘੱਟ ਤੋਲੀ ਤਾਂ ਮੈਨੂੰ ਦੱਸੀਂ ਆ ਕੇ, ਮੈਂ ਗੋਲੀ ਮਾਰੂ ਉਹਦੇ।
ਸ਼ੇਰਿਆ।
ਹਾਂ ਸਰਦਾਰਾ।
ਗੱਲ ਗੱਲ ਤੇ ਗੋਲੀ ਨਹੀਂ ਮਾਰਨੀ ਆਪਾਂ।
ਬਸ ਸਰਦਾਰਾ, ਗਰਮੀ ਜੀ ਆ ਜਾਂਦੀ ਹੈ ਤੇਰੇ ਸਿਰ ਤੇ, ਤੇਰੇ ਸਿਰ ਤੇ ਹੀ ਕਰੀਦਾ ਜੋ ਕੁਛ ਕਰੀਦਾ।
ਜੇ ਬਾਹਲੀ ਗਰਮੀ ਹੁੰਦੀ ਹੈ, ਧਨੀਆ ਘੋਟ ਕੇ ਪਿਆ ਦਿੰਦੇ ਆ। ਹਾਂ ਵੀ ਖਬਰੀ, ਲੱਤ ਕਿਵੇਂ ਆ ਤੇਰੀ? ਮੈਂ ਸੁਣਿਆ ਗੋਲੀ ਲੱਗ ਗਈ ਸੀ।
ਠੀਕ ਹੈ ਜੀ।
ਠੀਕ ਹੈ?
ਹਾਂ ਸਰਦਾਰਾ, ਠੀਕ ਹੈ।
ਧਰਮਿਆ।
ਹਾਂਜੀ ਬਾਈ।
ਅੱਜ ਡਾਕਾ ਕਿੱਥੇ ਮਾਰਨਾ ਆਪਾਂ?
ਅੱਜ ਡਾਕਾ ਬਾਈ ਆਪਾਂ ਜੰਡ ਵਾਲੀ ਗਲੀ 'ਚ ਮਾਰਨਾ, ਮੈਂ ਸੁਣਿਆ ਉੱਥੇ ਮੋਟੀਆਂ ਅਸਾਮੀਆਂ ਰਹਿੰਦੀਆਂ ਨੇ।
ਭੇਜੋ ਫਿਰ ਖਬਰੀ ਨੂੰ।
ਉਹ ਜਾ ਖਬਰੀਆ, ਪਤਾ ਕਰਕੇ ਆ ਪੁਲਿਸ ਦਾ।
ਠੀਕ ਹੈ ਜੀ, ਜਾਨਾ ਜੀ।
ਵਧੀਆ ਨਿਗਾਹ ਨਾਲ ਦੇਖ ਕੇ ਆਈਂ।
ਹਾਂ ਜੀ, ਹਾਂ, ਜਾਨਾ।
ਚੱਪਾ ਛਾਣ ਮਾਰੀਂ ਉੱਥੋਂ ਦਾ।
ਠੀਕ ਹੈ ਜੀ।
ਜਿਹੜਾ ਵੱਧ ਘੱਟ ਕਰਿਆ ਤਾਂ ਮੈਨੂੰ ਦੱਸੀਂ, ਮੈਂ ਗੋਲੀ ਮਾਰਨੀ ਆ ਉਹਦੇ।
ਠੀਕ ਹੈ ਜੀ, ਠੀਕ।
ਸ਼ੇਰਿਆ, ਠੰਡਾ ਰਿਹਾ ਕਰ, ਠੰਡਾ ਰਿਹਾ ਕਰ, ਠੰਡਾ ਰਿਹਾ ਕਰ।
ਬਸ ਸਰਦਾਰਾ, ਗਰਮੀ ਜੀ ਖਾ ਜਾਂਦਾ ਸਰੀਰ।
ਸਰਦਾਰਾ, ਰਾਹ ਪੂਰਾ ਸਾਫ਼ ਆ ਜੰਡ ਵਾਲਾ, ਤੇ ਅੱਜ ਡਾਕਾ ਮਾਰ ਹੀ ਦਵਾਂਗੇ ਉੱਥੇ।
ਜਲਦੀ ਤੋਂ ਜਲਦੀ ਆਪਾਂ ਕਾਰਵਾਈ ਪਾਈਏ।
ਬਸ ਅੱਜ ਕਾਰਵਾਈ ਪਾ ਦਾਂਗੇ।
ਆਪਣੇ ਕਾਫਲੇ ਦੀ ਗਿਣਤੀ ਘਟੀ ਜਾਂਦੀ ਆ।
ਧਰਮਿਆ, ਆਪਣਾ ਗਰੋਹ ਪਿੱਛੇ ਜਾਈ ਜਾਂਦਾ, ਤੈਨੂੰ ਤਾਂ ਚੰਗਾ ਭਲਾ ਪਤਾ ਇਸ ਗੱਲ ਦਾ।
ਉਹ ਜਵਾਕ ਸੀ ਅਜੇ।
ਮੈਂ ਬਾਹਲੀਆਂ ਗੱਲਾਂ ਨਹੀਂ ਸੁਣਨੀਆਂ, ਮੈਨੂੰ ਅੱਜ ਸ਼ਾਮ ਤੱਕ ਬੰਦਾ ਚਾਹੀਦਾ।
ਤੈਨੂੰ ਪਤਾ ਆਪਣੀ ਦੁਨੀਆ ਸਾਰੀ ਦੁਨੀਆ ਨਾਲੋਂ ਅੱਡ ਹੀ ਹੁੰਦੀ ਹੈ।
ਚਲੋ ਠੀਕ ਹੈ ਸਰਦਾਰ, ਫਿਰ ਮੈਂ ਉਹਨੂੰ ਲੈ ਕੇ ਆਉਣਾ, ਭੇਜਦਾ ਜੀ।
ਸ਼ੇਰਿਆ।
ਹਾਂ ਸਰਦਾਰਾ।
ਤੈਨੂੰ ਬੰਦੇ ਕਿਹਾ ਸੀ ਭਰਤੀ ਵਾਸਤੇ।
ਸਰਦਾਰਾ, ਬੰਦਿਆਂ ਦੀ ਬੜੀ ਘਾਟ ਹੈ, ਜਿਹੋ ਜਿਹੇ ਹੈਗੇ ਨੇ ਰੱਖ ਲਓ, ਟ੍ਰੇਨਡ ਕਰ ਦਿਆਂਗੇ। ਮੁੰਡੇ ਤੜਕੇ ਦੇ ਦੋ ਆਏ ਬੈਠੇ ਆ।
ਬੁਲਾਓ ਫਿਰ ਉਹਨਾਂ ਨੂੰ।
ਬੁਲਾਉਣਾ। ਇੱਥੇ ਹੀ ਰੁਕ ਜਾ ਓਏ, ਚੱਲ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਸਰਦਾਰਾ।
ਹਾਂ ਵੀ ਸ਼ੇਰਾ, ਤੇਰੀ ਕੀ ਮਜਬੂਰੀ ਬਣ ਗਈ?
ਸਰਦਾਰਾ, ਮਜਬੂਰੀ ਤਾਂ ਕੋਈ ਨਹੀਂ ਜੀ, ਬਸ ਮੈਨੂੰ ਤਾਂ ਆਏ ਆ ਜੀ ਵੀ ਡਾਕੂ ਬਣ ਕੇ ਨਾ ਮੈਂ ਸੋਡੇ ਵਾਲੀ ਕੁਰਸੀ ਤੇ ਬੈਠਣਾ ਚਾਹਣਾਗਾ। ਮੇਰੇ ਚ ਭੱਜਣ ਭੁੱਜਣ ਦੀ ਕਲਾ ਬਹੁਤ ਹੈ।
ਭੱਜ ਕੇ ਕੀ ਕਰੇਗਾ?
ਸਰਦਾਰਾ, ਡਾਕੂਆਂ ਦੇ ਵਿੱਚ ਸਭ ਤੋਂ ਭੱਜਣੀ ਵੱਡੀ ਕਲਾ ਹੁੰਦੀ ਹੈ ਡਾਕੂਆਂ ਦੀ।
ਜੇ ਤੂੰ ਗਰੋਹ ਚੋਂ ਭੱਜਾ, ਮੈਂ ਤੇਰੇ ਗੋਲੀ ਮਾਰੂ ਓਏ।
ਸ਼ੇਰਿਆ।
ਹਾਂ ਸਰਦਾਰਾ।
ਠੰਡਾ।
ਠੀਕ ਆ ਸਰਦਾਰਾ।
ਹਾਂ ਵੀ, ਤੂੰ ਡਾਕੂ ਕਿਉਂ ਬਣਨਾ ਚਾਹਣਾ ਹੈ?
ਮੇਰੇ ਤਾਂ ਸਰਦਾਰਾ ਘਰ ਦੇ ਖਰਚੇ ਬਹੁਤ ਨੇ, ਘਰ ਦੇ ਮੇਰਾ ਖਰਚਾ ਨਹੀਂ ਝੱਲ ਰਹੇ, ਤੇ ਆਏ ਆ ਚੱਲ ਵੀ ਰੋਟੀ ਪਾਣੀ ਘਰੇ ਪੂਰਾ ਸੂਰਾ ਮਿਲਦਾ, ਤੇ ਮੈਂ ਸੁਣਿਆ ਵੀ ਡਾਕੂਆਂ ਕੋਲੇ ਬੱਕਰੇ ਬੁੱਕਰੇ ਤਲਦੇ ਆ, ਤੇ ਮਹਾਂ ਬੱਕਰੇ ਬੁੱਕਰੇ ਖਾ ਲਿਆ ਕਰਾਂਗੇ।
ਬੱਕਰੇ ਤਲਦੇ ਆ ਹੈ? ਸ਼ੇਰਿਆ, ਇਹਨੂੰ ਦੱਸ ਵੀ ਅਸੀਂ ਤਾਂ ਆਪ ਅੱਜ ਮੂੰਗੀ ਮੰਗਾਈ ਹੈ।
ਹਾਂ ਸਰਦਾਰਾ, ਆਪਾਂ ਤੰਗੀ ਤੋਸੀ ਚ ਅੱਜ ਮੂੰਗੀ ਮਸਰੀ ਮੰਗਾਈ ਆ।
ਤੇ ਇਹ ਬੱਕਰੇ ਖਾਣ ਆਏ ਹੋ ਹੈ?
ਕੋਈ ਗੱਲ ਨਹੀਂ ਸਰਦਾਰਾ, ਰੱਖ ਲੈ ਦੋਨੇ ਮੁੰਡਿਆਂ ਨੂੰ, ਚੱਲ ਜਾਣਗੇ।
ਚਲੋ ਐਂ ਕਰੋ ਸ਼ੇਰਿਆ।
ਹਾਂ ਸਰਦਾਰਾ।
ਇਹਨਾਂ ਨੂੰ ਪਹਿਲੇ ਡਾਕੇ ਤੇ ਧਰਮੇ ਨਾਲ ਭੇਜ।
ਹਾਂ ਸਰਦਾਰਾ, ਅੱਜ ਆਪਾਂ ਜਿਹੜਾ ਡਾਕਾ ਮਾਰਨਾ ਨਾ ਜੰਡ ਵਾਲੀ ਗਲੀ ਦੇ ਵਿੱਚ, ਉੱਥੇ ਕਰਦੇ ਆ ਪ੍ਰੀਖਿਆ ਇਹਨਾਂ ਦੀ।
ਇਹਨਾਂ ਨੂੰ ਤਿਆਰ ਕਰੋ, ਹਥਿਆਰ ਲੈ ਕੇ ਦਿਓ।
ਜਾ ਕੇ ਡਾਕੂ ਵਾਲੇ।